ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀਫਰ ਨੇ ਬਾਈ, ਇੱਕ ਗੱਬਣ, ਚੈੱਕ ਪਾਸ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਾਈ ਰੂਪਾ, ਭਦੌੜ, ਸਹਿਣਾ ਪਿੰਡ ਦੇ ਨੇੜੇ ਰਹਿ ਜਾਂਦੇ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਂ ਡਾਕਟਰ ਵੀਰਾ। ਮੋਬਾਈਲ 94654 22847।
ਠੀਕ ਆ ਬਾਈ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਆਪਣੇ ਭਦੌੜ ਵੀ ਨਾਲ ਆ।
ਓਕੇ।
ਇੱਧਰ ਭਾਈ ਰੂਪਾ ਨੇੜੇ ਆ।
ਕਿਵੇਂ ਚੱਲਦਾ ਕੰਮ ਕਾਰ?
ਡਾਕਟਰ ਕੰਮ ਬਹੁਤ ਵਧੀਆ ਚੱਲਦਾ, ਆਪਾਂ ਪਰਸੋਂ ਵੀਡੀਓ ਪਾਈ ਸੀ।
ਹਾਂਜੀ।
ਹਾਂ, ਇੱਕ ਬੰਦਾ ਹੀ ਲੈ ਗਿਆ।
ਠੀਕ ਆ।
ਚਾਰ ਬੱਸੀਆਂ ਸੀ ਉਹਦੇ ਆਪਣੇ ਕੋਲੇ।
ਵੱਛੀਆਂ ਉਹ ਵੀ ਚੰਗੀਆਂ ਸੀ, ਇਹ ਵੀ ਚੰਗੀਆਂ ਨੇ ਹਨਾ।
ਡਾਕਟਰ ਬੱਸੀਆਂ ਦਾ ਹਜੇ ਵੀ ਉਹਨਾਂ ਦੇ ਫੋਨ ਆਈ ਜਾਂਦੇ ਆ।
ਓਕੇ।
ਬੱਸੀਆਂ ਅੱਜ ਵੀ ਉਹੀ ਚੀਜ਼ ਦਿਖਾਉਣੀ ਆ।
ਠੀਕ ਆ।
ਹਾਂ, ਪੂਰੀਆਂ ਚੰਗੀਆਂ ਦਿਖਾਉਣੀਆਂ ਬਰੀਡ ਦੀਆਂ।
ਬਾਕੀ ਜਿਹੜੀ ਗੱਲ ਕਹਿਤੀ ਗਾਰੰਟੀ ਹੋਊ ਹਨਾ।
ਉਹ ਗਾਰੰਟੀ ਆਪਣੀ ਚਾਰ ਥਣਾਂ ਦੀ, ਮੌਕੇ ਦੀ, ਗੁੰਮੀ ਦੀ, ਉਹ ਕਿਹੜੀ ਚੀਜ਼ ਕਹਾਂਗੇ ਉਹਦੀ ਗਾਰੰਟੀ ਹੋਊ।
ਹੂੰ ਹੂੰ ਓਕੇ,
ਹਾਂ, ਚਾਹੇ ਆਪਣੀ ਕੋਈ ਰਿਕਾਰਡਿੰਗ ਕਰ ਲੇ, ਕੋਈ ਟੈਕਸੀ ਕਿਹੜੀ ਗੱਲ ਕਹਾਂਗੇ ਉਹ ਤੇ ਉਤਰਾਂਗੇ।
ਸਹੀ ਆ। ਠੀਕ ਆ।
ਹਾਂ, ਆਹ ਸੀਵਨ ਦੀ ਡਿਟੇਲ ਆਪਾਂ ਨੂੰ ਦਿੱਤੀ ਆ ਬੰਦਿਆਂ ਨੇ, ਠੀਕ ਆ।
ਤੇ ਸੀਮਨ ਡਿਟੇਲ? ਓਕੇ। ਹੂੰ ਹੂੰ
ਜ਼ਿੰਮੇਵਾਰੀ ਆਪਾਂ ਅੱਗੇ ਵੀ ਨਹੀਂ ਲਈ ਸੀ, ਉਹਦੇ ਆਪਾਂ ਪਰਚੀ ਅਗਲਾ ਆਪਾਂ ਨੂੰ ਦੇ ਦਿੰਦਾ, ਆਪਾਂ ਇੱਥੇ ਮੂਹਰੇ ਕਰ ਦਿੰਦੇ ਆ।
ਸਹੀ ਹੈ।
ਤੇ ਨਾ ਹੀ ਜ਼ਿੰਮੇਵਾਰੀ ਅੱਜ ਲੈਣੀ ਆ, ਬੰਦੇ ਨੇ ਆਪਦੀ ਸਮਝ ਨਾਲ ਖਰੀਦਣੀ ਆ।
ਹੂੰ ਸਹੀ ਗੱਲ ਆ।
ਜਿਹੜੀ ਆਪਾਂ ਨੂੰ ਪਰਚੀ ਮਿਲੀ ਆ ਉਹਦੇ ਤੇ ਇਹਦੇ ਤੇ ਦੱਸ ਦੇ ਤੂੰ ਬੋਲ ਕੇ।
ਸੀਮਨ ਜਿਹੜਾ ਲਿਖਿਆ ਵਾ ਜ਼ਰੂਰ ਆ, ਬਾਈ ਕਹਿੰਦਾ ਜਿਵੇਂ ਆਪਾਂ ਨੂੰ ਲਿਖ ਕੇ ਦੇਤਾ ਆਪਾਂ ਉਵੇਂ ਦਿਖਾ ਰਹੇ ਹਾਂ, ਠੀਕ ਆ।
ਹਾਂ ਹਾਂ, ਜ਼ਿੰਮੇਵਾਰੀ ਆਪਣੀ ਕੋਈ ਨਹੀਂ।
ਆ ਦੇ ਸਾਰੀ ਸੀਮਨ ਦੀ ਡਿਟੇਲ ਆ, ਕਿਹੜੀ ਕਿਹੜੇ ਦੀ ਹੈ ਇਹ ਆਪਾਂ ਮੌਕੇ ਤੇ ਦੱਸਾਂਗੇ, ਕੋਈ ਚੱਕਰ ਨਹੀਂਗਾ।
ਹਾਂ, ਜ਼ਿੰਮੇਵਾਰੀ ਕੋਈ ਨਹੀਂ ਲੈਣੀ। ਹਾਂ, ਆ ਪਹਿਲੇ ਨੰਬਰ ਤੇ ਆਪਣੀ ਗੱਭਣ ਆ ਗਈ 4 ਮਹੀਨਿਆਂ ਦੀ।
ਤੇ ਕਿੰਨੇ ਟਾਈਮ ਦੀ ਗੱਭਣ? 4 ਮਹੀਨੇ ਦੀ।
ਹਾਂ, ਡਾਕਟਰ ਦੇ ਕਹਿਣ ਦੀ ਆਪਾਂ ਡਾਕਟਰ ਕਰਾ ਕੇ ਲਿਆਏ ਆ, ਅਗਲੇ ਨੇ ਪੈਸੇ ਲਾਉਣੇ ਆਪਣੇ ਘਰੋਂ ਕਰਾ ਕੇ ਲੈ ਜੇ।
ਚੈੱਕ ਪਾਸ? ਓਕੇ ਓਕੇ
ਗੱਭਣ ਦੀ ਘਰੇ ਘਰੇ ਗਾਰੰਟੀ ਆ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਓਕੇ ਬਾਈ, ਠੀਕ ਆ।
ਹਾਂ ਹਾਂ,
ਫੁੱਲ ਬਰੀਡ ਆ। ਮਾਂ ਦਾ ਰਿਕਾਰਡ ਪਤਾ ਕੁਛ?
ਮਾਂ ਦਾ ਬਈ ਮਾਲਕਾਂ ਨੇ ਤਾਂ ਹੁਣ 42 ਲੀਟਰ ਕਿਹਾ।
ਠੀਕ ਆ ਬਾਈ।
ਹਾਂ, ਅਗਲੇ ਨੇ ਆਪਦੀ ਸਮਝ ਨਾਲ ਖਰੀਦਣੀ ਆ। ਬੱਚੀ ਤੂੰ ਕੰਨਾਂ ਕੁੰਨਾਂ ਤੋਂ ਦਿਖਾ ਦੇ, ਚਾਰ ਚਾਰ ਉਂਗਲਾਂ ਦਾ ਕੰਨ ਲੱਗਿਆ ਵਾ।
ਜਿਹੜੀ ਗੱਬਣ ਵੱਛੀ ਆ ਬਾਈ, ਇੱਥੇ ਡੈਨਮਾਰਕ ਦੀ ਲਿਖੀ ਵੀ ਆ।
ਹਾਂ, ਇਹ ਆ ਗੱਭਣ ਪਹਿਲੇ ਨੰਬਰ ਤੇ।
ਅੱਗੇ ਜਿਹੜਾ ਸੀਮਨ ਲੱਗਿਆ 40427 ਜਿਹੜਾ ਪਰਚੀ ਆ ਬਾਈ ਕੋਲੇ ਆ।
ਹਾਂ, ਇਹਦੇ ਕਿਹੜਾ ਲੱਗਿਆ ਵਾ ਉਹ ਵੀ ਆਪਾਂ ਲਿਖਾ ਕੇ ਲਿਆਂਦਾ।
ਠੀਕ ਆ ਬਾਈ।
ਹਾਂ, ਇਹ ਪਹਿਲੇ ਨੰਬਰ ਤੇ ਗੱਭਣ ਆ ਗਈ ਆਪਣੀ।
ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ।
ਡਾਕਟਰ ਦੇਖ ਤੂੰ ਕੰਨ ਦੇਖ ਲੱਗਿਆ ਬੱਚੀ ਦੇ,
ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਕੱਦ ਕਿੰਨੇ ਹੋਊਗਾ ਬਾਈ।
5 ਫੁੱਟ ਊਂ ਡਾਕਟਰ ਕੱਦ ਆ ਬੱਚੀ ਦਾ। ਹਾਂ, ਤੇ ਝੋਲੀ ਦਿਖਾ ਦਿਆ ਯਾਰ।
ਬਾਈ ਦਾ 6 ਫੁੱਟ ਕੱਦ ਆ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ, 6 ਫੁੱਟ ਕੱਦ ਆ, ਅੰਦਾਜ਼ਾ ਲਾ ਲੈ 5 ਫੁੱਟ ਕੱਦ ਕਿਹਾ, 5 ਫੁੱਟ ਹੀ ਹੋਊ।
ਪੁੜਾ ਪੁੜਾ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਮਾ ਡਾਕਟਰ ਬਾਹਲੀ ਚੰਗੀ ਬੱਚੀ ਆ, ਦੇਖ ਤੂੰ ਪਿੱਛੇ।
ਝੋਲੀ ਕਿਵੇਂ, ਚਾਰ ਥਣ ਨੇੜ ਤੋਂ ਚੈੱਕ ਕਰਵਾਵਾਂਗੇ, ਵਾਲ ਬੁਲ ਝੋਲੀ ਦੇ ਇੱਕ ਨੰਬਰ ਆ ਬਾਈ, ਕਿਆ ਬਾਤ ਆ।
ਹਾਂ, ਚਾਰ ਥਣੇ ਗਾਰੰਟੀ ਹੋਊਗੀ। ਹਾਂ, ਖੜਿਆ ਟਿਕਾ ਕੇ ਦਿਖਾ ਦੇ ਥਣ, ਵੇਖ ਤੂੰ ਥਣ ਦਿਖਾ ਲੈ, ਝੋਲੀ ਪੱਟਣੀ ਸ਼ੁਰੂ ਕਰਤੀ ਬੱਸੀ ਨੇ।
ਹਾਂ, ਕੱਦ ਵਜਨ ਬਹੁਤ ਆ ਹਨਾ, ਕਿਆ ਕਿਆ ਬਾਤ, ਇੱਕ ਨੰਬਰ ਝੋਲੀ ਆ ਬਾਈ।
ਹਾਂ, ਕੱਦ ਕੁੱਦ ਨੇ ਉਹਦਾ ਡਾਕਟਰ ਸਿਰਾ ਜਮਾ।
ਉੱਤੋਂ ਪੱਧਰ, ਕੋਈ ਢੋਈ ਨਹੀਂ ਚੱਕਦੀ, ਲੱਸੀ ਨਹੀਂ ਲਾਵੀ ਨਹੀਂ।
ਹਾਂ, ਤੇ ਵਜਨ ਵੀ ਡਾਕਟਰ ਪੂਰਾ, ਇਹੀ ਗੱਲ ਕੋਈ ਲਿੱਸੀ ਲਾਮੀ ਆ।
ਖੋਲ ਦੇ ਬਾਈ, ਤੋੜ ਕੇ ਦਿਖਾ। ਸਹੀ ਆ।
ਹਾਂ, ਮੱਲੀ ਵਾ ਬੱਸੀ ਪੂਰੀ।
ਬਾਕੀ ਆ ਸਾਰੀ ਬਾਈ ਆ ਸੀਮਨ ਦੀ ਡਿਟੇਲ ਬਾਈ ਲਈ ਬੈਠਾ, ਠੀਕ ਆ।
ਬਾਕੀ ਯਾਰ ਰੰਗ ਕਿਹੜੀ ਜਾਤ ਇਹਦਾ ਰਲਦ ਕੋਈ ਨਹੀਂ।
ਇਹ ਤਾਂ ਰਲਦੀ ਤੋਰਾ ਤੂਰਾ ਕਿਆ ਬਾਤ ਆ, ਲੈ।
ਐ ਨੂੰ ਲਈ ਹਾਂ। ਪੂਰੀ ਮੱਲੀ ਵੀ ਆ। ਗੱਬਣ ਦੀ ਆਪਣੀ ਗਾਰੰਟੀ ਆ ਘਰੇ ਘਰੇ। ਠੀਕ ਆ ਨਾ?
ਚੈੱਕ ਕਰਵਾ ਲੈ ਬਾਈ।
ਹਾਂ, ਚੈੱਕ ਆਪਣੇ ਘਰੋਂ ਕਰਾ ਕੇ ਲਈ ਆਪਾਂ ਬਈ, ਕਰਾ ਕੇ ਲਿਆਏ ਆ, ਠੰਡਾ ਟੀਕਾ ਲਵਾ ਕੇ ਲਿਆਏ ਆ।
ਆਪਣੇ ਕਿੱਲੇ ਤੇ ਚੈੱਕ ਕਰਵਾ ਲਵੇ।
ਹਾਂ, ਆਪਣੇ ਘਰੇ ਗਾਰੰਟੀ ਆਪਣੀ ਗੱਬਣ ਦੀ।
ਤੋਰਾ ਇੱਕ ਨੰਬਰ, ਵਜਨ
ਇੱਕ ਨੰਬਰ ਤੋਰਾ ਡਾਕਟਰ, ਵਜਨ ਪੂਰਾ ਹੈਗਾ।
ਖੜਨੀ ਖੁੜਨੀ ਵੈੜ ਦੀ ਇੱਕ
ਤੇ ਜਾਤ ਵਾਲੇ ਪਾਸੇ ਤੋਂ ਯਾਰ ਬੱਸੀ ਪੂਰਾ ਘੱਟ ਕਹਾਉਂਦੀ ਨਹੀਂ।
ਸਹੀ ਗੱਲ ਆ ਬਾਈ।
ਚਾਰ ਚਾਰ ਉਂਗਲਾਂ ਦਾ ਕੰਨ ਲੱਗਿਆ ਵਾ, ਟਿਕਾ ਕੇ ਦਿਖਾ ਦੇ।
ਤੇ ਮੁੱਲ ਫੋਨ ਤੇ ਹੋਣਾ?
ਮੁੱਲ ਡਾਕਟਰ ਅੱਗੇ ਵੀ ਆਪਣੇ ਜਾਇਜ਼ ਹੁੰਦੇ ਬਰੀਡ ਦੇ ਹਿਸਾਬ ਨਾਲ ਹਨਾ।
ਓਕੇ।
ਤੇ ਹੁਣ ਵੀ ਆਪਾਂ ਜਾਇਜ਼ ਕਰਾਂਗੇ।
ਠੀਕ ਆ ਬਾਈ।
ਹਾਂ, ਅੱਗੇ ਵੀ ਜਮਾ ਜਾਇਜ਼ ਕਰਦੇ ਆ।
ਪਰਸੋਂ ਵੀਡੀਓ ਪਾਈ ਸੀ, ਨਾਲ ਦੀ ਨਾਲ ਵੱਛੀਆਂ ਬਾਈ ਕਹਿੰਦਾ ਇੱਕ
ਬਾਈ ਨਾਲ ਦੀ ਨਾਲ। ਇੱਕ ਬੰਦਾ ਹੀ ਲੈ ਗਿਆ।
ਕਿਉਂ ਮੁੱਲ ਜਾਇਜ਼ ਹੁੰਦੇ ਆ।
ਹਾਂ, ਮੁੱਲ ਜਾਇਜ਼ ਆ।
ਬਾਕੀ ਕੁਆਲਿਟੀ ਆ ਯਾਰ ਹਨਾ।
ਡਾਕਟਰ ਕਿਹੜੇ ਬੰਦੇ ਬਰੀਡ ਤੇ ਕੰਮ ਕਰਦੇ ਆ, ਉਹਨਾਂ ਤੋਂ ਉਹਦੀ ਚੱਕ ਲੈਣੀਆਂ ਕਦੋਂ ਚੜ ਗਈਆਂ ਵੀਡੀਓ ਤੇ।
ਕੁਆਲਿਟੀ ਇੱਕ ਨੰਬਰ ਸਹੀ ਗੱਲ ਆ ਬਾਈ।
ਸਮਝਦਾ ਗੱਲ?
ਸਹੀ ਗੱਲ ਆ।
ਹਾਂ, ਉਹਦੀਆਂ ਵੀ ਬਰੀਡ ਪੂਰੀ ਸੀ ਤੇ ਅੱਜ ਵੀ ਸਿਰੇ ਹੀ ਆ।
ਕਿਉਂ ਬਾਈ ਦਾ ਕੰਮ ਆ ਜਿਹੜਾ ਸੇਲ ਪਰਚੇਜ ਵਾਲਾ ਗਾ, ਮੰਨ ਕੇ ਚੱਲ ਆਉਂਦੀਆਂ ਹੀ ਰਹਿੰਦੀਆਂ ਬਾਈ ਕੋਲੇ ਵੱਛੀਆਂ, ਬਹੁਤ ਚੰਗੀਆਂ ਚੰਗੀਆਂ ਆਉਂਦੀਆਂ।
ਬੱਸੀਆਂ ਚੰਗੀ ਤੋਂ ਚੰਗੀ ਡਾਕਟਰ ਆਉਂਦੀ ਆ ਆਪਣੇ ਕੋਲੇ। ਬਾਕੀ ਕੱਦ ਦਿਖਾ ਬੱਸੀ, ਤਾਂ ਤੋਂ ਚੌੜੀ ਦਿਖਾ ਦੇ ਕਿੰਨੀ।
ਚੌੜੀ ਦੇਖ, ਇੱਕ ਨੰਬਰ।
ਇੱਕ ਨੰਬਰ ਬੱਸੀ ਆ ਡਾਕਟਰ।
ਕਿਆ ਬਾਤ।
ਬਾਕੀ ਐ ਨੀ ਖੁਸ਼ਕਲੂਈ ਵਾਲੀਆਂ ਨਹੀਂ, ਫਾਰ ਵਾਲੀਆਂ ਬੱਸੀਆਂ, ਚਮਕ ਦਿਖਾ ਦੇ।
ਚਮਕ ਇੱਕ ਨੰਬਰ।
ਹਾਂ।
ਓਕੇ ਆ। ਅੱਗੇ ਆ ਗਈ 2 ਨੰਬਰ। ਕਿੰਨੀ ਉਮਰ ਆ ਕਰਮ ਵਾਲੀ ਦੀ?
ਡਾਕਟਰ ਇਹ ਕਰਮ ਵਾਲੀ ਦੀ ਉਮਰ ਆ ਗਈ 13 ਕੁ ਮਹੀਨਿਆਂ ਦੀ।
13 ਮਹੀਨਿਆਂ ਦੀ ਆ।
ਹਾਂ।
ਓਕੇ।
ਤੇ ਕੱਦ ਕੁੱਦ ਨਵਾਂ ਬੱਸੀ।
ਕੱਦ ਦਾ ਅੰਦਾਜ਼ਾ ਲਾਓ ਬਾਈ, ਬਰਾਬਰ ਖੜਾ।
ਆਪਾਂ ਤਾਂ 5 ਫੁੱਟ ਦਾ ਤਾਂ ਚਾਹੇ ਮੈਂ ਨਾ ਬੰਦਾ ਯਾਰ ਫੀਤੇ ਹੀ ਮਾਰ ਲੇ।
ਓਕੇ।
ਹਾਂ।
ਬਾਕੀ ਜਿਹੜਾ ਪਰਚੀ ਤੇ ਸੀਮਨ ਬਾਈ ਲਈ ਬੈਠਾ ਸਨੋਮੈਨ ਦੀ ਹੈ।
ਹਾਂ, ਇਹ ਬੋਲਦੇ ਬਾਕੀ ਜਿਹੜੀ ਅਗਲੇ ਨੇ ਆਪਾਂ ਨੂੰ ਲਿਖ ਦਿੱਤੀ ਉਹ ਕੋਈ ਆਪਾਂ ਜ਼ਿੰਮੇਵਾਰੀ ਕੋਈ ਨਹੀਂ।
ਆ 2 ਨੰਬਰ ਦੇ ਲਿਖਿਆ
ਆਪਦੀ ਸਮਝ ਨਾਲ ਬੰਦੇ ਨੇ ਖਰੀਦਣੀ ਆ।
ਓਕੇ ਬਾਈ।
ਹਾਂ।
ਝੋਲੀ ਕਿਵੇਂ ਆ ਬਾਈ?
ਝੋਲੀ ਚਾਰ ਥਾਂ ਡਾਕਟਰ ਬੜੇ ਚੰਗੇ ਲੱਗੇ ਵੇ ਆ।
ਲੈ, ਵਾਲ ਵੂਲ ਪੂਰੇ ਆ, ਇੱਕ ਨੰਬਰ ਝੋਲੀ।
ਹਾਂ, ਪੂਰੇ ਵਾਲ ਚੰਗੇ। ਲੈ ਦਿਖਾ।
ਬੜੀ ਠੰਡੀ ਵੀ ਫੁੱਲ ਆ ਹਨਾ।
ਹਾਂ ਮੈਂ
ਗੱਬਣਾ ਵੀ ਝੋਲੀ ਲਈ ਬੈਠੀ ਆ।
ਬਾਹਲੀ ਚੰਗੀ ਬੱਚੀ ਆ ਡਾਕਟਰ।
ਪੁੜਾ ਪੜਾ ਦੇ ਕਰਮ ਵਾਲੀ ਦਾ।
ਕਰਮ ਵਾਲਾ ਪੁੜਾ ਤੇ ਬਰੀਡ ਤੇ ਕੰਨ ਇੰਨੇ ਹੀ ਲੱਗਿਆ ਚਾਰ ਉਂਗਲਾਂ ਦੇ।
ਬਾਹਲੀ ਬਰੀਕ ਆ ਵੱਛੀ।
ਬਾਹਲੀ ਜ਼ਿਆਦਾ ਚੰਗੀ ਡਾਕਟਰ ਬੱਸੀ।
ਬਾਕੀ ਬਿਊਟੀਫੁੱਲ ਫੇਸ, ਬੋਦੀ ਬਾਦੀ ਪੂਰੀ ਚੰਗੀ।
ਦਿਖਾ ਬੱਸੀ ਕਿੰਨੀ ਚੰਗੀ ਆ।
ਫੇਸ ਦੇਖ ਹਨਾ, ਛੋਟਾ ਜਿਹਾ ਫੇਸ ਆ ਹਾਂ, ਕੱਦ ਤਾਂ ਫੁੱਲ ਹੀ।
ਤੇ ਕੱਦ ਵੀ ਦੇਖ ਡਾਕਟਰ। ਕੱਦ ਦੇਖਣ ਵਾਲਾ।
ਕੱਦ ਤਾਂ ਹਜੇ ਕਰਨਾ ਬੱਚੀ ਨੇ।
ਹਾਂ, ਕੱਦ ਕਰਨਾ ਹੈ, 13 ਮਹੀਨਿਆਂ ਦੀ ਉਮਰ ਮਾਲਕਾਂ ਦੇ ਦੱਸਣ ਦੀ ਆ।
ਉਮਰ ਬਹੁਤ ਛੋਟੀ ਆ।
ਦੰਦਾਂ 'ਚ ਕੋਈ ਬਿਰਲ ਵੀ ਨਹੀਂ ਪੂਰਾ।
ਲੈ।
ਦੇਖ ਕਿੰਨੀ ਚੰਗੀ ਆ।
ਕੰਧ ਦੇ ਬਰਾਬਰ ਜਾਂਦੀ ਆ।
ਹਾਂ, ਦੇਖ ਤੂੰ।
ਫੇਸ ਦੇਖ।
ਟਿਕਾ ਕੇ ਦਿਖਾ ਦੇ।
ਉਰੇ ਨੂੰ ਕਰ ਲਈ।
ਨਜਾਇਜ਼ ਚੰਗੀ ਆ।
ਸਹੀ ਗੱਲ ਆ। ਲੈ।
ਕਾਹਨੂੰ ਜਾਤ ਗੁੱਝੀ ਰਹਿੰਦੀ ਆ ਡਾਕਟਰ ਛੱਡੀ।
ਫੁੱਲ ਬਰੀਡ ਆ ਫੁੱਲ।
ਹਾਂ।
ਬਿਊਟੀ ਚੈੱਕ।
ਦੇਖ ਬੱਸੀ।
ਬੋਦੀ ਬਾਦੀ ਪੂਰੀ ਚੰਗੀ ਕਰਮ ਵਾਲੀ ਦੀ।
ਚੀਜ਼ਾਂ ਦਾ ਮੁੱਲ ਪੈਂਦਾ ਡਾਕਟਰ ਆਪਣੇ ਕੋਲੇ ਆ ਕੇ।
ਚੀਜ਼ਾਂ ਦਾ ਮੁੱਲ ਪੈਂਦਾ ਬਾਈ, ਸਹੀ ਗੱਲ ਆ।
ਦੇਖ।
ਲੈ।
ਫਿਰਦੀ ਆ ਨਾ ਘੋੜੀ ਵਰਗੀ ਬੱਸੀ।
ਮੈਂ ਕਹਿੰਦਾ ਕਿਆ ਬਾਤਾਂ ਨੇ।
ਕੱਦ ਦਿਖਾ ਬੱਸੀ ਦਾ ਕਿੱਡਾ।
ਮੁੱਲ ਵੀਰੇ ਜਾਇਜ਼ ਹੋ?
ਡਾਕਟਰ ਅੱਗੇ ਵੀ ਜਾਇਜ਼ ਹੁੰਦੇ ਆ। ਬਰੀਡ ਦੇ ਹਿਸਾਬ ਨਾਲ ਹੁੰਦੇ ਆ, ਸਮਝਦਾ ਗੱਲ?
ਸਹੀ ਆ ਬਾਈ।
ਜਿਹੜੀ ਬਰੀਡ ਆ, ਜਿਹੜੇ ਬੰਦੇ ਨੂੰ ਪਤਾ ਹੈ, ਉਹ ਤਾਂ ਮੁੱਲ ਪੁੱਛਦੇ ਵੀ ਨਹੀਂ।
ਪੁੱਛਦੇ।
ਕਹਿੰਦਾ ਬਾਈ ਭੇਜ ਦੇ।
ਭੇਜ ਦੇ।
ਹੁਣ ਇੱਕ ਚਾਰੇ ਫਾਰਮ 'ਚ ਗਈਆਂ, ਇੱਕ ਆਪਣੇ ਚਾਰੇ ਬੱਸੀਆਂ ਇੱਕ ਫਾਰਮ 'ਚ ਹੀ। ਹਾਂ।
ਸਹੀ ਗੱਲ ਆ ਬਾਈ।
ਤੇ ਨਜਾਇਜ਼ ਚੰਗਾ ਬੱਸੀਆਂ ਸ਼ੋ ਵੀ ਤੇ ਉਦੋਂ ਵੀ ਚੰਗਾ। ਦਿਖਾ ਦੇ ਕੱਦ, ਮਾਰ ਦੇ ਕੈਮਰਾ।
ਤੋਰਾ ਤੂਰਾ ਚੈੱਕ ਕਰੋ ਇੱਕ।
ਦੁਬਾਰੇ ਤੋਰ ਦੇ ਲੰਮੀ।
ਕੱਦ ਡਾਕਟਰ ਬਹੁਤ ਕਰਨਾ ਬੱਸੀ ਨੇ।
ਬਾਕੀ ਵੀਰੇ ਜਾਣ ਸਰ ਸੀਮਨ ਲੈ ਲੈਣਾ ਕਿ ਨਹੀਂ?
ਡਾਕਟਰ ਜਾਣ ਸਰ ਇਹ ਹੀਟ ਚ ਆ ਕੇ ਹਟ ਗਈ।
ਓਕੇ।
ਇਧਰ ਆਪਣੇ 3 ਨੰਬਰ ਤੇ ਖੜੀ ਆ, ਉਹ ਅੱਜ ਹੀਟ ਚ ਆ।
ਠੀਕ ਆ ਬਾਈ।
ਹਾਂ। ਇਹ ਹੀਟ ਚ ਆ ਕੇ ਹਟੀ ਵੀ ਅੱਗੇ ਨਾ। ਬੰਨ ਦੇ।
ਬੰਨ ਦੇ ਵੀਰੇ, ਬੰਨ ਦੇ।
ਆ ਮਾਰ ਦੇ ਕੰਨਾਂ ਕੁੰਨਾਂ ਦੇ।
ਚੈੱਕ ਕਰੋ। ਹਾਂ, ਬੋਦੀ ਬਾਦੀ ਬਾਹਲੀ ਚੰਗੀ ਆ ਕਰਮ ਵਾਲੀ।
ਬਾਹਲੀ ਚੰਗੀ ਬੱਚੀ ਆ ਡਾਕਟਰ।
ਬੱਚੀ ਹੈ।
ਡਾਕਟਰ ਕੱਦ ਹੀ ਬਹੁਤ ਕਰਨਾ ਕਰਮ ਵਾਲੀ ਨੇ।
ਹਿਸਾਬ ਨਾਲ ਅੱਜ ਦੀ ਘੜੀ ਇਹਦਾ ਕੱਦ ਆ ਨਾ, ਕੱਦ ਲੈ ਕੇ ਬਹੁਤ ਜਾਊ ਹਨਾ।
ਕੱਦ ਮਤਲਬ 6 ਫੁੱਟ ਤੇ ਦਾ ਮੂੰਹ ਜਾਵੇ ਇਹ।
ਸਹੀ ਗੱਲ
ਹੈ। ਅੱਜ ਕੱਦ 5 ਫੁੱਟ ਅੱਜ ਆ।
ਕਿਉਂ, ਉਮਰ ਵੀ ਕੁਛ ਨਹੀਂ?
ਉਮਰ ਕੁਛ ਵੀ ਨਹੀਂ, 13 ਮਹੀਨਿਆਂ ਦੀ ਆ।
13 ਮਹੀਨੇ।
ਦੰਦੋਂ ਖੀਰੀ ਚੈੱਕ ਕਰਾ ਦਈਏ ਨਾ।
ਹਾਂ, ਕਰਾ ਦੇ।
ਕੱਦ ਵੱਡਾ ਗਾ, ਅੱਗੇ ਵੀ ਚੈੱਕ ਕਰਾਉਣੇ ਆ। ਚੈੱਕ ਕਰਾ ਦੇ ਲੈ।
ਜਮਾਂ ਖੀਰੀ ਹੈ ਹਨਾ।
ਖੀਰੀ ਆ।
ਓਕੇ ਆ ਬਾਈ।
ਕਿਹੜੀ ਗੱਲ ਕਹਾਂਗੇ ਡਾਕਟਰ, ਉਹ ਅੱਗੇ ਵੀ ਉਤਰਦੇ ਆ।
ਉਤਰਦੇ ਆ।
ਹਾਂ, ਹੁਣ ਵੀ ਉਤਰਾਂਗੇ।
ਸਹੀ ਗੱਲ ਆ ਬਾਈ।
ਬਰੀਡ ਦਿਖਾ ਦੇ, ਮਾਰ ਦੇ ਕੈਮਰਾ ਮੂੰਹ ਤੇ ਦੁਬਾਰੇ। ਦੁਬਾਰੇ ਮਾਰੀ ਕੈਮਰਾ।
ਨਗੀਨਾ ਹੀ ਆ।
ਹੈ?
ਨਗੀਨਾ ਹੀ।
ਨਗੀਨਾ, ਨਗੀਨਾ ਡਾਕਟਰ। ਇਹੋ ਜਿਹੀਆਂ ਬੱਸੀਆਂ ਬਹੁਤ ਘੱਟ ਨਿਕਲਦੀਆਂ।
ਅੱਗੇ ਆ ਗਈ 3 ਨੰਬਰ। ਕਿੰਨੀ ਉਮਰ ਹੈ ਇਹਦੀ?
ਇਹਦੀ ਡਾਕਟਰ ਆਪਾਂ ਨੂੰ ਮਾਲਕਾਂ ਨੇ ਸਾਲ ਦੀ ਕਿਹਾ।
ਓਕੇ।
ਹਾਂ, 12 ਕੁ ਮਹੀਨਿਆਂ ਦੀ ਮੰਨ ਲੈ, 11.5 ਦੀ ਮੰਨ ਲੈ, ਇਦੂੰ ਵੱਡੀ ਨਹੀਂ ਬੱਸੀ।
ਇਹ ਹੀਟ ਚ ਆਈ ਵੀ ਅੱਜ?
ਅੱਜ ਹੀਟ ਚ ਆ ਬੱਸੀ।
ਓਕੇ।
ਹਾਂ।
ਤੇ ਇਹਦਾ ਸੀਮਨ ਆ ਬਾਈ ਦਾ ਲਿਖਿਆ ਵਾ 3 ਨੰਬਰ ਬਰੂਡ ਬੁੱਲ ਦੀ ਹੈ।
ਇਸ ਟਾਈਮ ਹੀਟ ਚ ਆ। ਹਾਂ।
ਓਕੇ। ਕਿਆ ਬਾਤ ਆ, ਪ੍ਰਿੰਟ ਬੜਾ ਚੰਗਾ, ਬਿਊਟੀਫੁਲ, ਉੱਤੋਂ ਪੱਧਰ।
ਬਾਕੀ ਪਿੱਠ ਪੁੜਾ ਦਿਖਾ।
ਕਿਆ ਬਾਤ।
ਕਿੰਨੀ ਚੌੜੀ ਆ ਬੱਸੀ।
ਮੈਂ ਕਹਿੰਦਾ ਨਹੀਂ ਰੀਸਾਂ ਬਈ, ਝੋਲੀ।
ਹਾਂ, ਤੇ ਬਾਕੀ ਝੋਲੀ ਹੁਣ ਗੱਭਣ ਵਰਗੀ ਬੱਸੀ ਦੀ।
ਕਿਆ ਬਾਤ।
ਦੇਖ ਲੈ। ਕਿਉਂ? ਮੰਨਦਾ?
ਵਲ ਵੁਲ ਝੋਲੀ, ਝੋਲੀ ਦੇ।
ਮੈਂ ਬਾਹਲੀ ਚੰਗੀ ਝੋਲੀ ਲੱਗੀ ਡਾਕਟਰ ਦੇ। ਸੀਲ ਇੰਨੀ ਜਿੰਨੀ ਵੀ ਕਹਿ ਦਈਏ।
ਕਿਆ ਬਾਤ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਇੱਥੋਂ ਮਾਰ ਦੇ ਕੈਮਰਾ ਪਿੱਠ ਪੁੜੇ ਤੇ।
ਮੈਂ ਕਹਿੰਦਾ ਚੀਜ਼ ਆ ਇੱਕ, ਜਿੱਦੇ ਤਿਆਰ ਹੋ ਗਈ ਵਹਿੜ ਦੱਸੂਗੀ।
ਬਾਹਲੀ ਚੌੜੀ ਬੱਸੀ ਬਣਨ ਵਾਲੀ ਆ। ਮੈਂ ਗੱਲਾਂ ਕਰਾ ਦੂੰ, ਜਮਾ ਗੱਲਾਂ ਕਰਾ ਦੂੰ ਡਾਕਟਰ।
ਹਿਸਾਬ ਨਾਲ ਬਰੀਡ ਆ ਨਾ ਵਹਿੜ ਤੇ, ਰੰਗ ਰੂਪ।
ਹਾਂ। ਅੱਜ ਹੀਟ ਚ ਵੀ ਆ ਨਾ।
ਅੱਜ ਹੀਟ ਚ ਆ।
ਅੱਜ ਹੀਟ ਚ ਆ।
ਤਕਰੀਬਨ ਅਸੀਂ ਅੱਜ ਐਤਕੀਂ ਲੈ ਹੀ ਲੈਣਾ।
ਅੱਜ ਤੜਕੇ ਆਈ ਆ। ਹਾਂ, ਹਾਂ, ਅੱਜ ਤੜਕੇ ਆਈ ਆ।
ਲੈ।
ਦੇਖ ਬੱਸੀ। ਤੋਰਾ ਖੁਰਾਕਾਂ ਖਾਧੀਆਂ ਕਾਹਨੂੰ ਗੁੱਝੀਆਂ ਰਹਿੰਦੀਆਂ।
ਕਾਹਨੂੰ ਗੁੱਝੀਆਂ ਰਹਿੰਦੀਆਂ।
ਦੇ।
ਕਿਆ ਬਾਤ।
ਦੇ ਬੱਸੀ ਕਿੰਨੀ ਚੰਗੀ ਆ।
ਬਾਕੀ ਮੁੱਲ ਨਹੀਂ ਬਾਈ ਕਹਿੰਦਾ ਬਾਹਲਾ ਕਰਦੇ।
ਨਹੀਂ ਡਾਕਟਰ, ਮੁੱਲ ਆਪਾਂ ਬਰੀਡ ਦੇ ਹਿਸਾਬ ਨਾਲ ਕਰਦੇ ਹੁੰਦੇ ਅੱਗੇ ਵੀ, ਹੁਣ ਵੀ। ਬਰੀਡ ਦੇ ਹਿਸਾਬ ਨਾਲ ਕਰਦੇ ਹੁੰਦੇ ਮੁੱਲ ਆਪਾਂ।
ਸਹੀ ਗੱਲ ਆ ਬਾਈ।
ਹੁਣ ਕਿਹੜੇ ਬੰਦੇ ਯਾਰ ਲੱਗੇ ਵੇ ਆ ਜਾਤ ਵਾਲੀਆਂ ਬੱਸੀਆਂ ਤੇ, ਉਹ ਮੰਗਦੇ ਆ ਵੀ ਬਾਈ ਜਾਤ ਵਾਲੀ ਇਹ ਕਿਤੇ ਬਰੀਡ ਵਾਲੀ।
ਸਹੀ ਗੱਲ ਆ।
ਹੈਂ?
ਬਾਕੀ ਐ ਚੰਗੀ ਚੀਜ਼ ਲਵਾਂਗੇ, ਚੰਗੀ ਮੂਹਰੇ ਮੰਨ ਕੇ ਬੱਚੇ ਵੀ ਚੰਗੇ।
ਡਾਕਟਰ ਗੱਲ ਸੁਣ, ਜੇ ਹੁਣ 20 5000 ਦੀ ਤੂੰ ਬੱਸੀ ਲੈਣਾ, ਉਹਨੇ ਉਹੀ 50 ਦੀ ਵਿਕਣਾ।
ਬਾਕੀ ਦੁੱਧ ਵੀ ਸਹੀ ਗੱਲ ਆ ਬਾਈ।
ਇਹਦਾ ਕਿਹੋ ਜਿਹਾ ਪਾ ਲੇਗਾ, ਉਹੋ ਜਿਹਾ ਵੱਢ ਲੇਗਾ।
ਉਹੋ ਜਿਹਾ।
ਠੀਕ ਆ ਨਾ?
ਸਹੀ ਗੱਲ ਆ।
ਹਾਂ, ਹੁਣ ਇਹ ਬਰੀਡਾਂ ਦੇ ਮੁੱਲ ਪੈਂਦੇ ਆ।
ਮੁੱਲ ਪੈਂਦੇ।
ਤੇ ਬੱਸੀ ਕਿੰਨੀ ਨਜਾਇਜ਼ ਚੰਗੀ ਆ।
ਕਿਆ ਬਾਤ।
ਅੱਜ ਹੀਟ 'ਚ ਚਾਹੇ ਕੱਲ ਨੂੰ ਟੀਕਾ ਭਰਾ ਲੇ ਬੰਦਾ, ਚਾਹੇ ਆ ਹੀਟ ਛੱਡ ਕੇ ਫੇਰ ਭਰਾ ਲੇ।
ਸਹੀ ਆ ਬਾਈ।
ਹੀਟ ਦੀ ਗਾਰੰਟੀ ਅੱਜ ਆਈ ਆ ਤੜਕੇ।
ਓਕੇ ਬਾਈ।
ਹਾਂ, ਦੇਖ ਬੱਸੀ ਕਿੰਨੀ ਚੰਗੀ ਆ।
ਕਿਸੇ ਪਾਸੇ ਵੱਛੀ ਆ।
ਨਾ ਨਾ, ਹੱਥ ਵੀ ਨਹੀਂ ਧਰਾਉਂਦੀ। ਤੇ ਕਿੰਨੀ ਗਰੋਥ ਆ ਬੱਸੀ ਦੀ। ਕਬੂਤਰ ਵਰਗੀ ਆ ਚਿੱਟੀ।
ਕੋਈ ਲਿੱਸੀ ਨਹੀਂ ਲਾਵੀਂ।
ਜਮੇ ਨਹੀਂ ਡਾਕਟਰ।
ਜਾਣ ਸਰ ਸੀਮਨ ਲੈ।
ਜਾਣ ਸਾਰ।
ਕੋਈ ਸਮਾਈ ਨਹੀਂ ਭਾਲਦੀ, ਕੋਈ ਟਾਈਮ ਨਹੀਂ।
ਨਾ ਨਾ ਡਾਕਟਰ, ਕੁਛ ਵੀ ਨਹੀਂ।
ਜਾਣ ਸਰ ਸੀਮਨ।
ਬਾਕੀ ਹੋਰ ਦੇ ਵਜਨ ਪੂਰਾ, ਕੋਈ ਲਿੱਸੀ ਨਹੀਂ ਲਾਮੀ ਨਹੀਂ।
ਸਹੀ ਗੱਲ ਆ।
ਠੀਕ ਹੈ ਨਾ? ਹੁਣ ਐ ਨਹੀਂ ਵੀ ਜਾ ਕੇ ਫੀਡ ਪਾਉਣੀ ਪਊ, ਉਹ ਕੰਮ ਨਹੀਂ।
ਉਹ ਕੰਮ ਨਹੀਂ।
ਹਾਂ।
ਜਾਨ ਸਾਰ ਬੱਸੀ ਹੀਟ ਚ ਚਾਹੇ।
ਬਾਕੀ ਪਤਾ ਕੀ ਆ, ਬੱਚੇ ਆਪ ਬੋਲਦੇ ਆ, ਜਿੰਨਾ ਬੋਲ ਲਈਏ ਓਨਾ
ਡਾਕਟਰ, ਆਪਾਂ ਤਾਂ ਅੱਗੇ ਵੀ ਕਹਿੰਦੇ ਹੁੰਦੇ ਆ ਵੀ ਆਪਾਂ ਨੀ ਬੋਲਣਾ, ਗਾਹਕ ਬੋਲਣਗੇ।
ਸਹੀ ਗੱਲ ਆ ਬਾਈ।
ਆਪਾਂ ਅੱਜ ਵੀ ਇਹੀ ਗੱਲ ਕਹਿੰਦੇ ਆ। ਕੱਲੇ ਆਪਾਂ ਅੱਜ ਵੀ ਨੀ ਜ਼ਿੰਮੇਵਾਰੀ ਲੈਂਦੇ, ਤਾਂ ਗਾਹਕਾਂ ਨੇ ਆਪੇ ਵੇਖਣਾ ਵੀ ਵਾਕਈ ਚੰਗਾ।
ਵਾਕਈ ਕਹਿੰਦੇ ਆ।
ਕਹਿੰਦੇ ਆ। ਹਾਂ। ਆਪਾਂ ਤਾਂ ਚੀਜ਼ ਦਿਖਾਉਣੀ ਹੁੰਦੀ ਆ ਕੈਮਰੇ ਮੂਹਰੇ।
ਸਹੀ ਗੱਲ ਆ ਬਾਈ।
ਆ 4 ਨੰਬਰ ਤੇ ਆ ਗਿਆ ਬੱਚਾ, ਨਜਾਇਜ਼ ਚੰਗਾ ਡਾਕਟਰ।
ਕਿੰਨੀ ਉਮਰ ਹੈ ਇਹਦੀ?
ਇਹਦੀ ਮੰਨ ਤੂੰ 10 ਮਹੀਨਿਆਂ ਦੀ ਆਪਾਂ ਨੂੰ ਦੱਸਣ ਦੇ ਮੁਤਾਬਕ।
10 ਮਹੀਨਿਆਂ ਦੀ ਹੈ।
ਹਾਂ, 10 ਦੀ।
ਓਕੇ।
ਹਾਂ।
ਤੇ ਸੀਮਨ ਡਿਟੇਲ ਆ ਜਿਹੜੀ ਇਹਦੀ ਆ ਲਿਖੀ ਵੀ ਆ, ਟਰੰਫ, ਟਰੰਫ ਦੀ ਹੈ।
ਹਾਂ।
ਟਰੰਫ ਬੁੱਲ ਦੀ ਹੈ ਬਾਈ।
ਹਾਂ, ਹਾਂ।
ਕਿਆ ਬਾਤ ਆ। ਬਾਕੀ ਬਾਈ ਕਹਿੰਦਾ ਯਕੀਨ ਕਰਨਾ
ਨਾ ਕਰਨਾ ਕਰਿਓ, ਨਹੀਂ ਕਰਨਾ ਨਾ ਕਰੋ, ਜ਼ਿੰਮੇਵਾਰੀ ਮੇਰੀ ਕੋਈ ਨਹੀਂ।
ਓਕੇ।
ਹਾਂ, ਜੇ ਅਗਲਾ ਕਹੇ ਤੂੰ ਕਹਿੰਦਾ ਸੀ।
ਆਪਾਂ ਨੂੰ ਮਾਲਕ ਨੇ ਪਰਚੀ
ਹਾਂ, ਹਾਂ, ਉਹਦੇ ਤੇ ਆ।
ਉਹ ਆਪਾਂ ਗਾਹਾਂ ਦਿਖਾਤੀ, ਠੀਕ ਆ।
ਜ਼ਿੰਮੇਵਾਰੀ ਨਹੀਂ ਆਪਾਂ ਲੈਣੀ।
ਠੀਕ ਆ ਬਾਈ।
ਯਾਰ ਕਹਿੰਦਾ ਤੂੰ ਕਹਿੰਦਾ ਸੀ, ਉਹ ਗੱਲ ਨਹੀਂ ਆਪਾਂ ਕਹਾਉਣੀ ਨਾ। ਅੱਗੇ ਕਹਾਈ ਆਪਾਂ ਬੱਚੇ ਵੇਚਦੇ ਆ। ਉਹਦੇ ਵੀ ਆਪਾਂ ਟੀਕੇ ਦਿਖਾਏ ਸੀ, ਉਹਦੇ ਵੀ ਨਹੀਂ ਜ਼ਿੰਮੇਵਾਰੀ ਲਈ। ਕਿਹੜੇ ਬੰਦੇ ਨੂੰ ਪਤਾ ਹੈ ਡਾਕਟਰ, ਉਹ ਤਾਂ ਪੁੱਛਦਾ ਹੀ ਨਹੀਂ।
ਪੁੱਛਦਾ ਹੀ ਨਹੀਂ ਬਾਈ।
ਹਰੇਕ ਨੂੰ ਪਤਾ, ਅੱਜ ਕੱਲ ਕੋਈ ਨਹੀਂ ਭੋਲਾ।
ਸਹੀ ਗੱਲ ਆ।
ਤੇ ਲੇਵਾ ਦਿਖਾ ਦੇ।
ਪੁੜਾ ਪੜਾ ਝੋਲੀ ਦਿਖਾਉਂਦੇ।
ਦਿਖਾ ਝੋਲੀ।
ਚਾਰ ਥਣ।
ਕਿੰਨੀ ਚੰਗੀ ਲੱਗੀ ਵੀ ਲੈ।
ਥਣ ਬਾਈ, ਕਿਆ ਬਾਤ ਹੈ। ਇੱਕ ਨੰਬਰ ਝੋਲੀ ਆ।
ਹਾਂ।
ਪ੍ਰਿੰਟ ਦੇਖ ਕਰਮ ਵਾਲੀ ਦਾ।
ਬੱਚਾ ਵੀ ਨਜਾਇਜ਼ ਚੰਗਾ ਡਾਕਟਰ।
ਨਜਾਇਜ਼ ਚੰਗਾ ਗਾ।
ਜਿੰਨਾ ਵੀ ਚੰਗਾ ਕਹਿ ਦੇ, ਓਨਾ ਚੰਗਾ ਬੱਚਾ।
ਓਨਾ ਚੰਗਾ ਬੱਚਾ ਹੈਗਾ। ਫੇਸ ਦੇਖ ਹਨਾ।
ਦੇਖ ਬੱਚਾ।
ਨਾਸਾਂ ਗੁਲਾਬੀ।
ਗੁਲਾਬੀ ਨਾਸਾਂ ਦੇਖੀ।
ਪੂਰੀ ਚੰਗੀ। ਕਿਆ
ਮੱਥਾ ਮੁੱਥਾ ਇੰਨਾ ਚੰਗਾ ਬੱਚੀ ਦਾ, ਕਿੰਨਾ ਵੀ ਕਹਿ ਦਗੇ।
ਸਹੀ ਗੱਲ ਆ ਬਾਈ।
ਦਿਖਾਈ ਇਧਰ।
ਫੁੱਲ ਬਰੀਡ, ਉੱਤੋਂ ਪੱਧਰ ਝੋਲੀ।
ਦਿਖਾ ਦੀ ਝੋਲੀ ਤਾਂ, ਚਾਰ ਥਣ ਆ, ਦਿਖਾ ਦੇ ਡਾਕਟਰ ਨੇ ਕਿਰਾ।
Okay, okay.
ਲੈ, ਆ ਦੇਖ ਲੈ, ਲੈ।
ਕਿਆ ਬਾਤ। ਖੋਲ ਦੇ ਬਾਈ, ਤੋਰ।
ਕਿਹੜੀ ਚੀਜ਼ ਹੈ ਯਾਰ, ਉਹਦੀ ਆਪਣੀ ਗਾਰੰਟੀ ਵੀ ਹੁੰਦੀ ਹੈ ਡਾਕਟਰ।
ਸਹੀ ਗੱਲ ਆ। ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਜਿਆਦੇ ਚੰਗਾ ਡਾਕਟਰ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ।
ਬੋਲਣ ਦੀ ਲੋੜ ਹੀ ਨਹੀਂ ਬੱਚਾ।
ਨਾ, ਨਾ, ਆਪਾਂ ਨਹੀਂ ਬੋਲਣਾ ਇਹਦੇ ਬਾਰੇ।
ਤੋਰਾ।
10 ਮਹੀਨਿਆਂ ਦਾ ਬੱਚਾ ਨਾ, ਦਿਖਾ ਦੇ ਟਿਕਾ ਕੇ।
ਇੱਕ ਨੰਬਰ ਤੋਰਾ ਕਰਮਾਂ ਵਾਲੀ ਦਾ।
ਜਿਆਦੇ ਚੰਗੀ ਬੱਚੀ ਡਾਕਟਰ, ਜਿੰਨੀ ਵੀ ਚੰਗੀ ਕਹਿ
ਮੁੱਲ ਤਾਂ ਪਹਿਲਾਂ ਵਾਂਗੂ ਜਾਇਜ਼ ਹੀ ਹੋਣ।
ਜਮਾਂ ਡਾਕਟਰ ਜਾਇਜ਼ ਰੱਖਾਂਗੇ।
ਠੀਕ ਆ। ਬਾਹਲੇ ਮੁੱਲ
ਗਾਹਕ ਨੂੰ ਚੰਗਾ ਲੱਗੇ ਮੁੱਲ ਫੇਰ ਹੀ ਹੁੰਦਾ।
ਸਹੀ ਗੱਲ।
ਦੇਖ ਬੱਚਾ ਦੇਖ। ਬੱਚੇ ਵੀ ਚੜ੍ਹਦੇ ਤੋਂ ਚੜ੍ਹਦੇ ਹੁੰਦੇ ਨਾ ਆਪਣੇ ਕੋਲੇ।
ਤੋਂ ਚੜ੍ਹਦੇ ਆ।
ਹਾਂ।
ਸਹੀ ਗੱਲ ਆ।
ਕੋਈ ਲਿੱਸਾ ਲਾਮਾ ਨਹੀਂ ਹੋਊ, ਸਾਰੇ ਗਰੋਥ ਵਾਲੇ ਬੱਚੇ ਹੋਣਗੇ। ਇਹ ਬੱਚੀ ਕਿੰਨੀ ਚੰਗੀ ਹੈ ਲੈ।
ਕਿਆ ਬਾਤ।
ਕਦੇ ਘੋੜੀ ਦੇ ਬਸੀਰੀ ਵਾਂਗੂ ਮੈਂ ਫਿਰਦੀ ਗੇੜੇ ਦਿੰਦੀ।
ਕਿਆ ਬਾਤਾਂ ਹੀ ਆ।
ਲੈ।
ਲੈ।
ਦੇ। ਟਾਪ ਖੁੱਲੀਆਂ ਆਂਗਾ, ਮਸਤੀ ਕਰਦੀਆਂ ਇਹ।
ਮਸਤੀ ਪੂਰੀ ਕਰਦੀਆਂ ਬਾਈ।
ਜਮਾ ਫੁੱਲ ਮਸਤੀ ਕਰਦੀਆਂ ਡਾਕਟਰ। ਦੇ, ਦੇ ਨਜਾਇਜ਼ ਬੱਚਾ ਚੰਗਾ। ਇਹ ਚੀਜ਼ਾਂ ਡਾਕਟਰ ਬਹੁਤ ਔਖੀਆਂ ਭਾਲਣੀਆਂ ਪੈਂਦੀਆਂ।
ਬਾਕੀ ਬਾਈ ਦੇ ਮੁੱਲ ਜਮਾ ਜਾਇਜ਼ ਹੁੰਦੇ ਆ, ਵੱਡੀ ਗੱਲ ਐ ਹੁੰਦਾ ਨਾ।
ਡਾਕਟਰ, ਮੁੱਲ ਆਪਣੇ ਬਰੀਡ ਦੇ ਹਿਸਾਬ ਨਾਲ ਜਾਇਜ਼ ਹੁੰਦੇ ਆ।
ਕਈ ਵਾਰੀ ਐ ਹੋ ਜਾਂਦਾ ਵੀ ਬਰੀਡ ਮੁੱਲ ਜ਼ਿਆਦੇ ਹੋਣ।
ਹਾਂ, ਹਾਂ।
ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ।
ਉਹ ਚੀਜ਼ ਨਹੀਂ ਹੋਊ।
ਹਾਂ।
ਆਪਣੇ ਜਾਇਜ਼ ਮੁੱਲ ਹੁੰਦੇ ਬਰੀਡ ਦੇ ਹਿਸਾਬ ਨਾਲ। ਤੇ ਇਹੋ ਜਿਹੇ ਬੱਚੇ ਡਾਕਟਰ ਪਾਲਣੇ ਬਹੁਤ ਔਖੇ ਆ।
ਬਹੁਤ ਔਖੇ ਆ ਵੀਰੇ, ਬਹੁਤ ਮਿਹਨਤ ਲੱਗਦੀ ਆ।
ਹਾਂ, ਨਗੀਨੇ ਆ।
ਨਗੀਨੇ ਆ।
ਤੇ ਬੱਚਾ ਕਿੰਨਾ ਚੰਗਾ।
ਕਿਆ ਬਾਤ ਆ। ਲਿਆ ਬਾਈ।
ਦੇ।
ਬਾਕੀ ਯਾਰ ਵਜਨ ਵਾਲੇ ਡਾਕਟਰ ਬੱਚੇ ਤਾਂ ਰਲਦੇ ਹੀ। ਸਮਝਦਾ?
ਬਰੀਡ ਕਾਹਨੂੰ ਰਲਦੀ ਆ?
ਹਾਂ, ਬਰੀਡ ਤਾਂ ਰਲਦੀ ਕੋਈ ਨਹੀਂ।
ਪਤਾ ਲੱਗ ਜਾਂਦਾ।
ਮੱਥੇ ਮੁੱਥੇ ਨੇ ਸੋਹਣੇ, ਜਿੰਨੇ ਵੀ ਮਰਜ਼ੀ ਕਹਿ ਦਈਏ।
ਸਹੀ ਆ ਬਾਈ।
ਹਾਂ।
ਅੱਗੇ ਆ ਗਈ ਲਾਸਟ। ਲਾਸਟ ਦੀ ਕਿੰਨੀ ਉਮਰ ਹੈ ਜੀ?
ਇਹ ਡਾਕਟਰ 9 ਮਹੀਨਿਆਂ ਦੀ।
9 ਕੁ ਮਹੀਨਿਆਂ ਦੀ ਆ।
ਹਾਂ, ਬੜੀ ਮੂਹਰੋਂ ਥਣ ਦਿਖਾ ਦਈਏ।
ਇਹ ਬਾਈ ਦਾ ਜਿਹੜਾ ਸੀਮਨ ਲਿਖਿਆ ਵਾ 5 ਨੰਬਰ ABS Hulk, Hulk ਬੋਲਦੀ ਆ।
ਹਾਂ।
ਝੋਲੀ ਦਿਖਾਉਂਦੇ ਆ।
ਝੋਲੀ ਦਿਖਾਉਣੇ ਆ ਤੇ ਆ ਚਾਰ ਥਣ ਹੀ ਆ ਡਾਕਟਰ।
ਚਾਰ ਥਣ।
ਹਾਂ।
ਲੈ।
ਗਾਰੰਟੀ ਆ, ਦੇਖ ਲੈ।
ਮੈਂ ਕਹਿੰਦਾ ਕਿਆ ਬਾਤ ਆ, ਇੱਕ ਨੰਬਰ।
ਤੇ ਬਾਕੀ ਇੱਥੋਂ ਦਿਖਾ ਦੇ ਬੱਚੀ ਕਿੰਨੀ ਚੰਗੀ ਆ।
ਥੋੜਾ ਦੇਖ ਹਨਾ ਕਿੰਨਾ ਚੰਗਾ।
ਜਿਆਦੇ ਚੰਗੀ ਆ, ਪਲੀ ਵੀ ਬਹੁਤ ਜਿਆਦੇ ਆ।
ਸਹੀ ਗੱਲ ਆ।
ਹਾਂ, ਪੂਰੀ ਪਲੀ ਵੀ ਆ।
ਪਲੀ ਵੀ ਆ।
ਹਾਂ।
ਖੋਲ ਦੇ ਬਾਈ, ਤੋਰ ਦੇ।
ਤੋਰ ਕੇ ਦਿਖਾ ਦੇ।
ਇਹ ਡਾਕਟਰ ਢਿੱਲਾ ਰਾਹ ਨਹੀਂ ਪਾਇਆ, ਆਪਾਂ ਖੁੱਲੂ ਵੀ ਰਹੀ ਆਪਾਂ।
ਓਕੇ।
ਬੜੀ ਔੜ ਦੀ ਕਰਦੀ ਆ ਜੀ।
ਠੀਕ ਆ। ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਡਾਕਟਰ ਬਾਹਲੀ ਚੰਗੀ ਬੱਚੀ ਆ ਜਿਆਦੇ।
ਚੰਗੀ। ਮੈਂ ਕਹਿੰਦਾ ਗੋਲ ਗੋਲ ਪਈ ਆ।
ਗੋਲ ਗੋਲ ਆ, ਤਾਂ ਹੀ ਤਾਂ ਧੱਕਾ ਕਰਦੀ ਆ। ਮਾਰ ਦੇ ਕੈਮਰਾ, ਦੇਖ ਕਿੰਨੀ ਚੰਗੀ ਬੱਚੀ ਆ।
ਕਿਆ ਬਾਤ ਆ। ਕੋਈ ਫੀਡ ਖਾਧੀ ਵੀ ਆ, ਪਤਾ ਲੰਮੀ ਲੰਮੀ ਲੈ, ਤੋਰਾ ਤੂਰਾ ਇੱਕ ਨੰਬਰ।
ਪੂਰੀ ਪਲੀ ਆ ਡਾਕਟਰ। ਬਾਕੀ ਲੰਮੀ ਲੰਮੀ ਦੇਖ ਕਿੰਨੀ ਆ। ਇੱਕ ਨੰਬਰ ਡਾਕਟਰ ਤੋਰਾ ਗਾ। ਬਹੁਤ ਨਜਾਇਜ਼ ਚੰਗੀ ਆ।
ਤੇ ਮੁੱਲ ਤਾਂ ਭਰਾ ਜਾਇਜ਼ ਹੀ।
ਜਮਾਂ ਡਾਕਟਰ ਜਾਇਜ਼ ਕਰਾਂਗੇ।
ਖਿੱਚ ਕੇ ਮੁੱਲ ਰੱਖਾਂਗੇ।
ਅੱਗੇ ਵੀ ਜਾਇਜ਼ ਕਰਦੇ ਆ।
ਮੁੱਲ ਨਹੀਂ ਕਰਦੇ।
ਹਾਂ ਨਾ, ਅੱਗੇ ਵੀ ਜਾਇਜ਼ ਕਰਦੇ ਹਾਂ, ਬਰੀਡ ਦੇ ਹਿਸਾਬ ਨਾਲ ਹੁੰਦੇ ਡਾਕਟਰ।
ਮੁੱਲ ਖੈਰ ਬਾਈ ਦੇ ਜਾਇਜ਼ ਹੁੰਦੇ ਆ ਬਾਈ। ਹਾਂ, ਫਾਰਮ ਆ ਬਾਈ ਦਾ ਇੱਧਰਲੀ ਸਾਈਡ ਆ, ਸ਼ੈੱਡ ਪਾਇਆ ਵਾ, ਬਹੁਤ ਸੋਹਣੀਆਂ ਗਾਵਾਂ ਬਾਈ ਕੋਲ ਚੰਗੇ ਰਿਕਾਰਡ ਤੇ ਚੱਲ ਰਹੀਆਂ। ਕਿਆ ਬਾਤ ਆ।
ਦਿਖਾ ਦੇ, ਮਾਰ ਦੇ ਕੈਮਰਾ।
ਫੇਸ ਫੂਸ ਦੇ ਹਨਾ।
ਮੈਂ ਕਿਹਾ ਕਾਲੀਆਂ ਗੱਲਾਂ, ਬਾਹਲੀ ਜ਼ਿਆਦੇ ਚੰਗੀ ਆ। ਹਾਂ, ਪੂਰੀ ਪਲੀ ਵੀ ਆ।
ਪਲੀ ਵੀ ਆ।
ਹਾਂ, ਇਹ ਨਹੀਂ ਵੀ ਅੱਗੇ ਲੱਤਾਂ ਪੜਾਉਂਦੀ ਫਿਰਦੀ ਹੋਊ। ਲੱਤਾਂ ਪੜਨ ਦੀ ਵੀ ਆਪਣੀਆਂ ਬੱਚੇ ਦੀ ਗਾਰੰਟੀ ਹੋਊਗੀ ਆਪਣੀ।
ਓਕੇ ਬਾਈ।
ਹਾਂ।
ਲਿਆ ਬਾਈ।
ਪੂਰੀਆਂ ਚੰਗਾ ਭਾਲ ਕੇ ਲਿਆਈ ਦੀਆਂ ਦੇਖ।
ਸਹੀ ਗੱਲ। ਤੋਰਾ ਤੂਰਾ ਇੱਕ ਨੰਬਰ ਆ।
ਜਮਾ ਇੱਕ ਨੰਬਰ ਡਾਕਟਰ ਤੋਰਾ। ਨਜਾਇਜ਼ ਚੰਗੀ ਆ ਪੂਰੀ ਪਲੀ ਵੀ।
ਭਰਾ ਕੋਲੇ ਪੰਜ, ਪੰਜੇ ਬਾਈ ਇੱਕ ਦੂਜੀ ਤੋਂ ਵੱਧ ਕੇ ਆ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।